ਲੁਧਿਆਣਾ ਤੋਂ ਇੱਕ ਮਾਮਲਾ ਸਾਹਮਣੇ ਆਇਆ। ਬੱਸ ਅੱਡਾ ਚੌਂਕੀ ਵਿੱਚ ਵੱਡਾ ਹੰਗਾਮਾ ਦੇਖਣ ਨੂੰ ਮਿਲਿਆ, ਜਿੱਥੇ ਦਾਰੂ ਪੀ ਕੇ ਲੜ ਰਹੇ ਦੋ ਵਿਅਕਤੀਆਂ ਨੂੰ ਲਿਆਂਦਾ ਗਿਆ ਸੀ। ਉੱਥੇ ਹੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਪਹੁੰਚ ਕੇ ਚੌਂਕੀ ਦੇ ਬਾਹਰ ਹੀ ਭਾਰੀ ਹੰਗਾਮਾ ਕਰ ਦਿੱਤਾ ਤੇ ਕਿਹਾ ਕਿ ਪੁਲਿਸ ਮੁਲਾਜ਼ਮ ਦਾਰੂ ਪੀ ਕੇ ਡਿਊਟੀ ਕਰ ਰਹੇ ਨੇ। ਉਧਰ ਹੀ ਇਹਨਾਂ ਪਰਿਵਾਰਕ ਮੈਂਬਰਾਂ ਦੇ ਵਿੱਚ ਆਈ ਇੱਕ ਔਰਤ ਨੇ ਪੁਲਿਸ ਮੁਲਾਜ਼ਮ ਤੇ ਆਪਣੇ ਉੱਤੇ ਥੱਪੜ ਮਾਰਨ ਦੇ ਦੋਸ਼ ਲਗਾਏ ਗਏ। ਇੱਥੇ ਥਾਣੇ ਜਾ ਕੇ ਪੁਲਿਸ ਮੁਲਾਜ਼ਮ ਤੇ ਵਿਅਕਤੀਆਂ ਵਿਚਕਾਰ ਮਾਮਲਾ ਵੱਧ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਮੁਲਾਜ਼ਮ ਦਾਰੂ ਪੀ ਕੇ ਡਿਊਟੀ ਕਰ ਰਹੇ ਨੇ ਤੇ ਉਹਨਾਂ ਨੇ ਅੰਦਰ ਇੱਕ ਕੁੜੀ ਹੋਣ ਦਾ ਖਦਸ਼ਾ ਜਤਾਇਆ। ਇਸ ਮਾਮਲੇ ਨੂੰ ਲੈ ਕੇ ਬੱਸ ਅੱਡਾ ਚੌਂਕੀ ਵਿੱਚ ਰਾਤ ਇੱਕ ਕੁੜੀ ਮਿਲਣ ਆਈ ਕਾਰਨ ਇਹ ਵਿਵਾਦ ਹੋਰ ਭਖ ਗਿਆ। ਹਾਲਾਂਕਿ ਪੁਲਿਸ ਮੁਲਾਜ਼ਮ ਨੇ ਕਿਹਾ ਕਿ ਉਸ ਦੀ ਦੋਸਤ ਨਵੇਂ ਸਾਲ ਦੀਆਂ ਵਧਾਈਆਂ ਦੇਣ ਆਈ ਸੀ। ਉਧਰ ਲੋਕਾਂ ਨੇ ਕਿਹਾ ਕਿ ਰਾਤ ਦੇ ਸਮੇਂ ਲੜਕੀ ਦਾ ਪੁਲਿਸ ਚੌਂਕੀ ਵਿੱਚ ਹੋਣਾ ਗਲਤ ਹੈ। ਲੋਕਾਂ ਨੇ ਇਸ ਨੂੰ ਲੈ ਕੇ ਵੱਡੇ ਸਵਾਲ ਖੜੇ ਕੀਤੇ ਕਿ ਰਾਤ ਦੇ ਸਮੇਂ ਬਿਨਾਂ ਕਿਸੇ ਮਹਿਲਾ ਪੁਲਿਸ ਦੇ ਥਾਣੇ ਵਿੱਚ ਨਹੀਂ ਬਿਠਾ ਸਕਦੇ ਔਰਤ। ਹੰਗਾਮਾ ਵੱਧ ਜਾਣ ਤੋਂ ਬਾਅਦ ਪਹਿਲਾਂ ਥਾਣਾ ਇੰਚਾਰਜ ਸ਼ਾਂਤ ਰਹੇ, ਬਾਅਦ ਵਿੱਚ ਉਹਨਾਂ ਨੇ ਲੋਕਾਂ ਨੂੰ ਸ਼ਾਂਤ ਕਰਵਾਇਆ। ਪਰਿਵਾਰਕ ਮੈਂਬਰਾਂ ਨੇ ਪਹੁੰਚ ਕੇ ਚੌਂਕੀ ਦੇ ਬਾਹਰ ਭਾਰੀ ਹੰਗਾਮਾ ਕਰ ਦਿੱਤਾ। ਜੀ ਹਾਂ, ਲਗਾਤਾਰ ਇੱਕ ਤੋਂ ਬਾਅਦ ਇੱਕ ਪੁਲਿਸ ਮੁਲਾਜ਼ਮਾਂ ਉੱਤੇ ਉਹਨਾਂ ਨੇ ਆਰੋਪ ਲਗਾਏ। ਕੀ ਇਹ ਪੂਰਾ ਮਾਮਲਾ ਤੁਸੀਂ ਵੀ ਦੇਖੋ।
ਮੈਂ ਇੱਥੇ ਆ ਗਈ, ਕਹਿੰਦਾ ਇੱਥੇ ਕੀ ਕਰਨਾ ਹੈ? ਮੈਂ ਕਿਹਾ ਮੇਰਾ ਹਸਬੈਂਡ ਆ, ਮੈਂ ਲੈ ਕੇ ਜਾਣਾ ਉਹਨੂੰ। ਕਹਿੰਦਾ ਕਿੱਥੇ ਲੈ ਕੇ ਜਾਣਾ? ਗੁੰਡਾਗਰਦੀ ਕਰਾਉਣ ਲਈ ਉਹਨੂੰ ਤੇ ਲੋਕਾਂ ਨੂੰ ਮਰਵਾਉਣ ਵਾਸਤੇ। ਤੇ ਉਹਦੇ ਇੱਥੇ ਆ ਪਤਾ ਨਹੀਂ ਕੀ ਚੀਜ਼ ਮਾਰੀ, ਉਹਦੇ ਖੂਨੋਂ ਖੂਨੋਂ ਖਰੇ ਉਂਗਲ ਟੁੱਟ ਗਈ ਹੈ ਕਿ ਪਤਾ ਨਹੀਂ ਹੈਗੀ ਇਹ ਨਾਲ। ਤੇ ਮੇਰੇ ਹੱਥ ਆ ਦੇਣੀ ਨੇ ਚਪੇੜ ਮਾਰੀ। ਤੇ ਮੈਂ ਕਿਹਾ ਤੇਰਾ ਮੁਲਾਜ਼ਮ ਮੈਂ ਪਹਿਲਾਂ ਕਰਾਉਣਾ ਹੈ। ਕਹਿੰਦਾ ਤੂੰ ਕੌਣ ਹੁੰਦੀ ਮੁਲਾਜ਼ਾ ਕਰਾਉਣ ਵਾਲੀ? ਕਹਿੰਦਾ ਮੈਂ ਉਹਦਾ ਕਰਾਉਣ ਜਾਊਂਗਾ ਮੁਲਾਜ਼ਾ।
ਕਿਹਨੇ ਮਾਰੀ ਚਪੇੜ ਜੀ ਤੁਹਾਡੇ?
ਆਹ ਜਿਹੜਾ ਅੰਦਰ ਹੈ ਜਿਹਨੇ ਚੈਨ ਪਾਈ ਹੋਈ ਸੋਨੇ ਦੀ।
ਜਿਹਨੇ ਸੋਨੇ ਦੀ ਚੈਨ ਪੁਲਿਸ ਮੁਲਾਜ਼ਮ ਆ।
ਹਾਂਜੀ, ਉਹਨੇ ਕਹਿੰਦਾ ਤੂੰ ਮੇਰਾ ਮੁਲਾਜ਼ਾ ਕਾਹਦਾ ਕਰਾ ਲੇਂਗੀ? ਮੈਨੂੰ ਕਹਿੰਦਾ ਫੁੱਲ ਟੈਟ ਔਰ ਡਰਿੰਕ ਨਾ।
ਕਿਹੜੀ ਚੌਂਕੀ ਦਾ ਮਾਮਲਾ ਹੈ?
ਇਹ ਆਪਣੀ ਬੱਸ ਅੱਡੇ ਦੀ। ਉੱਥੇ ਹੀ ਖੜੇ ਆ ਜੀ। ਬੱਸ ਅੱਡੇ ਮੰਗ ਕੀ ਸਾਡੇ ਜਿਵੇਂ ਉਂਗਲਾਂ ਤੋੜੀਆਂ ਨੇ ਉਵੇਂ ਆਪਦੀਆਂ ਤੜਵਾ ਲੈਣ ਤੇ ਸਾਡੀ ਮੰਗਾਂ ਪੂਰੀਆਂ ਨੇ।
ਕੀ ਮੰਗ ਕੀ ਹੈ ਤੁਹਾਡੀ?
ਸਸਪੈਂਡ ਕੀਤਾ ਜਾਵੇ ਬੰਦੇ
ਸਸਪੈਂਡ ਕੀਤਾ ਜਾਵੇ ਤੇ ਡਰਿੰਕ ਬੈਕ ਕਰਕੇ ਥਾਣਿਆਂ 'ਚ ਨਾ ਬੈਠਾ ਜਾਵੇ।
ਇਹ ਇੱਕ ਹੁਣ ਇੱਥੇ
ਦੱਸੋ ਤੂੰ ਲੋਗੋ ਕਿਉਂ ਉੱਤੇ ਕਰ ਥੱਲੇ ਕਰ।
ਆਟੋ ਚਾਲਕ ਹੈਗੇ, ਕਾਕਾ ਹੈਗਾ ਤੇ ਰਵੀ ਹੈਗਾ, ਜਿਹਨੇ ਦਾਰੂ ਪੀਤੀ ਹੋਈ ਸੀ ਰਵਿੰਦਰ ਦੀ, ਤੇ ਉਹਨਾਂ ਦੇ ਵਿੱਚ ਆਪਸ ਵਿੱਚ ਲੜਾਈ ਝਗੜਾ ਹੋਇਆ। ਉਹ ਚੌਂਕੀ ਆਇਆ ਸੀਗਾ ਤੇ ਹੁਣ ਉਹਨੂੰ ਦੇਖ ਰਹੇ ਆ ਜੀ ਕੀ ਕੀ ਹੈਗਾ ਮਸਲਾ, ਉਹਨੂੰ ਵੈਰੀਫਾਈ ਕਰ ਰਹੇ ਆ।
ਸਰ, ਕੀ ਮਾਮਲਾ ਇਹ ਇੱਕ ਦੱਸਿਆ ਜਾ ਰਿਹਾ ਵੀ ਕੋਈ ਸ਼ਰਾਬ ਵਗੈਰਾ ਪੀਤੀ ਸੀ ਇਹਨਾਂ ਨੇ ਤੇ ਫੜ ਕੇ ਲਿਆਂਦਾ, ਕਹਿੰਦੇ ਵੀ ਇੱਕ ਲੇਡੀਜ਼ ਦੇ ਥੱਪੜ ਮਾਰਿਆ, ਕੋਈ ਏਦਾਂ ਦਾ ਮਾਮਲਾ ਹੈਗਾ?
ਉਹੀ ਹੁਣ ਵੈਰੀਫਾਈ ਕਰਦੇ ਜੀ। ਦਾਰੂ ਫਿਲਹਾਲ ਪੀਤੀ ਹੋਈ ਹੈ ਜੋ ਦੇਖਣ ਤੋਂ ਲੱਗ ਰਿਹਾ ਹੈਗਾ। ਦੋਨੋਂ ਹੀ ਇਕੱਠੇ ਦੋਸਤ ਨੇ ਜੋ ਹੁਣ ਤੱਕ ਪਤਾ ਲੱਗਿਆ ਹੈਗਾ, ਤੇ ਆਪਸ ਦੇ ਵਿੱਚ ਦਾਰੂ ਪੀ ਕੇ ਲੜ ਪਏ ਨੇ ਜੀ। ਸੋ ਹੁਣ ਉਹਨੂੰ ਵੈਰੀਫਾਈ ਕਰ ਰਹੇ ਹਾਂ।
ਸਰ, ਕੋਈ ਥਾਣੇ ਦੇ ਵਿੱਚ ਕਹਿੰਦੇ ਲੇਡੀਜ਼ ਵਗੈਰਾ ਵੀ ਕੋਈ ਮਾਮਲਾ ਕੋਈ ਕਹਿੰਦੇ ਵੀ ਫਰੈਂਡ
ਉਹ ਇਹ ਕਹਿ ਰਹੇ ਕਿ ਹੁਣ ਉਹ ਨਾਲ ਆਈਆਂ ਨੇ ਲੇਡੀਜ਼ ਜਿਹੜੀਆਂ ਉਹਨਾਂ ਦੇ ਹੈਗੀਆਂ ਨੇ, ਉਹਨਾਂ ਦੇ ਪੇਰੈਂਟਸ ਵਗੈਰਾ ਹੈਗੇ ਨੇ ਤੇ ਉਹ ਨਾਲ ਆਏ ਨੇ, ਤੇ ਉਹ ਵੀ ਕਹਿ ਰਹੇ ਹੈਗੇ ਜੀ ਕਿ ਸਾਡੇ ਬੰਦੇ ਦੀ ਗਲਤੀ ਨਹੀਂ ਹੈ, ਉਹ ਕਹਿ ਰਹੇ ਹੈਗੇ।
ਨਹੀਂ, ਇੱਕ ਕੁੜੀ ਅੰਦਰ ਜੀ ਕਮਰੇ ਚੋਂ ਕੱਢੀ ਇਹਨਾਂ ਨੇ ਕੋਈ।
ਇੰਪਲਾਈਜ਼ ਦੀ ਕੋਈ ਫਰੈਂਡ ਦੱਸ ਰਿਹਾ ਜੀ।
ਉਹ ਇੰਪਲਾਈ ਕਹਿੰਦਾ ਮੇਰੀ ਫਰੈਂਡ ਹੈ ਜੀ, ਉਹਨੇ ਬਿਆਨ ਦਿੱਤੇ ਹੈ ਜੀ ਉਹਨਾਂ ਨੇ ਰਿਕਾਰਡਡ।
ਉਹ ਦੇਖ ਲੈਂਦੇ ਆ ਜੀ ਕੀ ਮਸਲਾ ਹੈਗਾ, ਉਹਨੂੰ ਵੈਰੀਫਾਈ ਕਰਕੇ।
ਨਹੀਂ, ਵੈਸੇ ਰੱਖ ਸਕਦੇ ਆ? ਉਹ ਬੜੇ ਇਲਜ਼ਾਮ ਲਗਾ ਰਹੇ ਨੇ, ਕਹਿੰਦੇ ਵੀ ਰਾਤ ਨੂੰ ਕਹਿੰਦੇ ਰੱਖ ਨਹੀਂ ਸਕਦੇ। ਰੱਖ ਸਕਦੇ ਤਾਂ ਕੋਈ ਕੁੜੀ ਆ ਸਕਦੀ ਹੈ?
ਰਾਤ ਨੂੰ ਹੁਣ ਮੈਂ ਜਿਹੜੀ ਚੀਜ਼ ਹਾਲੇ ਮੇਰੇ ਧਿਆਨ 'ਚ ਨਹੀਂ ਹੈਗੀ, ਉਹਨੂੰ ਵੈਰੀਫਾਈ ਕਰਕੇ ਫਿਰ ਤੁਹਾਨੂੰ ਪਤਾ ਦੱਸਦਾ।
Subscribe to One India channel and never miss an update.